ਨਵਾਂਸ਼ਹਿਰ ਪਹੁੰਚੇ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਦਿੱਤਾ ਵੱਡਾ ਬਿਆਨ, ਕਿਹਾ ਮੂਲ ਨਿਵਾਸੀ ਕਿਸੇ ਵੀ ਧਰਮ ਦਾ ਹੋਵੇ ਉਸ ਨਾਲ ਧੱਕਾ ਸਹਿਣ ਨਹੀਂ ਕੀਤਾ ਜਾਵੇਗਾ। ਬੀਤੇ ਦਿਨੀ ਨਵਾਂਸ਼ਹਿਰ ਦੇ ਮਹਿੰਦੀਪੁਰ ਬਾਈਪਾਸ ਤੇ ਇੱਕ ਅੰਮ੍ਰਿਤਧਾਰੀ ਨੌਜਵਾਨ ਦੀ ਪੁਲਿਸ ਨਾਲ ਬਹਿਸ ਕਰਦਿਆਂ ਦੀ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਨੌਜਵਾਨ ਪੁਲਿਸ ਤੇ ਉਸ ਨੂੰ ਜਾਣਬੁੱਝ ਕੇ ਪਰੇਸ਼ਾਨ ਕਰਨ ਦਾ ਦੋਸ਼ ਲਗਾ ਰਹੇ ਸੀ ਤੇ ਪੁਲਿਸ ਵੱਲੋਂ ਵੀ ਸੁਰੱਖਿਆ ਦੀ ਗੱਲ ਕਹੀ ਜਾ ਰਹੀ ਸੀ। ਵਾਇਰਲ ਵੀਡੀਓ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰਨੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੌਜਵਾਨ ਕੋਲ ਪਹੁੰਚੇ ਤੇ ਕਿਹਾ ਕਿ ਮੂਲ ਨਿਵਾਸੀ ਕਿਸੇ ਵੀ ਧਰਮ ਦਾ ਹੋਵੇ ਉਸ ਨਾਲ ਕੀਤਾ ਧੱਕਾ ਸਹਿਣ ਨਹੀਂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਜੇਕਰ ਸਰਕਾਰ ਕੋਲ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦਾ ਪ੍ਰਬੰਧ ਨਹੀਂ ਤਾਂ ਆਪਣਾ ਰੋਜ਼ਗਾਰ ਕਰਦੇ ਨੌਜਵਾਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਵੀ ਹੱਕ ਨਹੀਂ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਦੱਸੋ ਨਾ, ਸਾਹਿਬ ਦਾ ਨਾਂ ਦੱਸੋ, ਕਿਹਨੇ ਬੰਦ ਕਰਾਉਣ ਨੂੰ ਕਿਹਾ ਤੁਹਾਨੂੰ? ਸਾਹਿਬ ਦਾ ਨਾਂ ਦੱਸੋ ਨਾ ਤੁਸੀਂ, ਕਿਹਨੇ ਬੰਦ ਕਰਾਉਣ ਨੂੰ ਕਿਹਾ?
ਹੈਲੋ,
ਕੋਈ ਨਹੀਂ, ਉਹ ਨੰਬਰ ਆ ਗਿਆ, ਗੱਡੀ ਨੰਬਰ।
ਹੈਲੋ, ਹੋਇਆ ਨਹੀਂ ਨਾ ਨੰਬਰ। ਆਹੋ, ਜਾ ਜਾ ਉੱਥੇ ਬਹਿ ਜਾ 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 ਕੇ।
ਨਹੀਂ, ਤੁਸੀਂ ਕਹਿੰਦੇ ਆ ਨਾ, ਨਹੀਂ ਅਸੀਂ ਜਾਣਾ ਉਧਰ, ਉਧਰ ਵੀ ਜਾਣਾ ਅਸੀਂ। ਕਦੇ ਕੋਈ ਆ ਕੇ ਸਾਨੂੰ ਦਬਕੇ ਮਾਰਦਾ, ਕਦੇ ਕੋਈ ਮਾਰਦਾ ਦਬਕੇ, ਥੋੜੀ ਗੱਲ ਹੈ। ਕੰਮ ਨਹੀਂ ਕਰਨਾ ਅਸੀਂ?
ਠੀਕ ਆ, ਠੀਕ ਆ।
ਤੁਸੀਂ ਆਪਣਾ ਨਾਕਾ ਲਾਓ ਨਾ, ਅਸੀਂ ਨਹੀਂ ਲਾਉਂਦੇ ਨਾ, ਅਸੀਂ ਨਹੀਂ ਲਾਉਂਦੇ।
ਕੀ
ਤੁਸੀਂ ਨਾਕਾ ਲਾਓ, ਅਸੀਂ ਮਨਾ ਥੋੜੀ ਕਰਦੇ ਤੁਹਾਨੂੰ ਨਾਕਾ ਲਾਉਣ ਨੂੰ।
ਕਿਹੜੇ ਨਾ? ਤੈਨੂੰ ਕੀ ਹੈ ਕਿਹਾ ਵੀ ਬਾਰਾਂ ਵਜੇ ਤੱਕ ਬੰਦ ਆ।
ਨਹੀਂ, ਬੰਦ ਚਲੋ ਠੀਕ ਹੈ, ਤੁਹਾਡੀ ਗੱਲ ਬਾਈਪਾਸ ਹੈ, ਇਹ ਬਾਈਪਾਸ ਹੈ, ਇਹ ਅੰਦਰ ਸ਼ਹਿਰ ਪੂਰਾ ਚੱਲਦਾ ਪਿਆ।
ਸਾਡਾ ਰੋਡ ਰੋਡ ਬਾਈਪਾਸ। ਜਿਹੜੀ ਗੱਲ ਜਿਹੜੀ ਗੱਲ ਹੈਗੀ ਉਹ ਹੈਗੀ ਆ।
ਨਹੀਂ, ਰੇੜੀਆਂ ਨੂੰ, ਭਈਆਂ ਨੂੰ ਕਿਉਂ ਨਹੀਂ ਬੰਦ ਕਰਾਇਆ ਤੁਸੀਂ?
ਚਲੋ ਉੱਧਰ ਕਰਾ ਲਾ ਜੇ ਕਿਤੇ ਮੇਰੀ ਡਿਊਟੀ ਮੈਨੂੰ ਜੋ ਕਿ ਮੈਂ ਕਰਾਤਾ।
ਇੱਕ ਮਿੰਟ ਯਾਰ, ਤੂੰ ਤੇ ਛੱਡ ਪਰੇ ਯਾਰ। ਨਹੀਂ ਨਹੀਂ, ਇਹ ਕਬਜ਼ਾ ਕਿਆ ਕੀਤਾ ਆ?
ਬਹੁਤ ਆ ਗਿਆ ਤੂੰ ਕਰਕੇ ਕਬਜ਼ਾ ਕਰਕੇ ਇੱਥੇ ਜਗ੍ਹਾ ਸਰਕਾਰੀ ਜਗ੍ਹਾ ਤੇ
ਕਬਜ਼ਾ ਕੀ? ਪੰਜਾਬ 'ਚ ਸਾਡਾ ਹੱਕ ਆ, ਪੰਜਾਬ 'ਚ ਸਾਡਾ ਹੱਕ ਆ, ਪੰਜਾਬ 'ਚ ਸਾਡਾ ਹੱਕ ਆ ਭਾਜੀ, ਪੰਜਾਬ 'ਚ ਸਾਡਾ ਹੱਕ ਆ।
ਹੱਕ ਆ, ਇੱਥੇ ਆ, ਇੱਥੇ ਗਵਰਨਮੈਂਟ ਵਾਲੀ ਜਗ੍ਹਾ ਤੇ ਹੱਕ ਆ ਤੁਹਾਡਾ। ਰਸਤਾ ਬਲੌਕ ਕਰਨਾ ਤੇਰਾ।
ਕਿਉਂ? ਗਵਰਨਮੈਂਟ ਦੀ ਜਗ੍ਹਾ ਕਿੱਥੇ ਆ, ਮੈਨੂੰ ਇਹ ਦੱਸੋ, ਗਵਰਨਮੈਂਟ ਦੀ ਜਗ੍ਹਾ ਕਿੱਥੇ ਆ?
ਹਾਂ, ਚੱਲ ਕੋਈ ਨੀ, ਉਧਰ ਖੜ ਪਰੇ ਤੁਰ ਜਾ।
ਇੱਥੇ ਹੀ ਰਹਿਣੀ ਹੈ ਗੱਡੀ ਖੜੀ, ਇੱਥੇ ਖੜੀ ਹੈ।
ਹਾਂ,
ਜਿਹਨੂੰ ਸਾਹਿਬ ਨੂੰ ਬੁਲਾਣਾ ਬੁਲਾ ਲਓ।
ਕੋਈ ਨਹੀਂ, ਇੱਥੇ ਮੈਂ ਦੇਖਦਾ ਵੀ ਕਿ ਕਿਹੜਾ ਖੜਦਾ ਆ ਕੇ।
ਇੱਥੇ ਹੀ ਖੜਾ ਮੈਂ, ਤੁਸੀਂ ਖੜ ਲਓ ਮੇਰੇ ਮੋਹਰੇ ਆ ਕੇ।
ਇੱਥੇ ਮੈਂ ਦੇਖਦਾ ਕਿਹੜਾ ਖੜਦਾ। ਹਾਂ, ਤਾਂ ਮੈਂ ਖੜਾ।
News Reader Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਵਾਂਸ਼ਹਿਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਨਾਲ ਨੇ ਮਨਦੀਪ ਦੁੱਗਲ। ਬੀਤੇ ਦਿਨ ਅਸੀਂ ਨਵਾਂਸ਼ਹਿਰ ਦਾ ਜਿਹੜਾ ਗੜ੍ਹਸ਼ੰਕਰ ਰੋਡ ਤੇ ਜਿਹੜਾ ਬਾਈਪਾਸ ਪੈਂਦਾ ਆ, ਉਸ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹੜੀ ਪੰਜਾਬ ਪੁਲਿਸ ਦੇ ਨਾਲ ਇੱਥੋਂ ਦੇ ਜਿਹੜੇ ਅਹ ਸ਼੍ਰੀ ਭੈਣੀ ਸਾਹਿਬ ਦੀ ਮ- ਰੇਹੜੀ ਲਾਉਂਦਾ ਆ ਬੰਦਾ, ਦੁੱਧ ਤੇ ਬਿਸਕੁਟਾਂ ਦਾ ਕੰਮ ਕਰਦਾ ਆ, ਉਸ ਦੇ ਨਾਲ ਬਹਿਸ ਹੁੰਦੀ ਆ ਕਿਸੇ ਸੁਰੱਖਿਆ ਦੇ ਮਾਮਲੇ ਨੂੰ ਲੈ ਕੇ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੇ ਆਣਾ ਹੁੰਦਾ ਆ ਤੇ ਉਸ ਨੂੰ ਇਹ ਕਿਹਾ ਜਾਂਦਾ ਹੈ ਵੀ ਤੂੰ ਆਪਣੀ ਰੇਹੜੀ ਪਿੱਛੇ ਕਰ ਲਾ, ਉਸਨੇ ਪਿੱਛੇ ਵੀ ਕਰ ਲਈ ਸੀ। ਫਿਰ ਵੀ ਉਸ ਤੋਂ ਬਾਅਦ ਉਸ ਦੀ ਬਹਿਸ ਹੁੰਦੀ ਆ। ਬਹਿਸ ਹੋਣ ਤੋਂ ਬਾਅਦ ਇਹ ਮੁੱਦਾ ਕਾਫੀ ਗਰਮਾਇਆ। ਗਰਮਾਉਣ ਤੋਂ ਬਾਅਦ ਅੱਜ ਸਵੇਰੇ ਇੱਥੇ ਜਥੇਦਾਰ ਅਕਾਲ ਤਖ਼ਤ ਸਾਹਿਬ ਕੁਲਦੀਪ ਸਿੰਘ ਗੜਗੱਜ ਇੱਥੇ ਪਹੁੰਚੇ ਆ ਤੇ ਆ ਕੇ ਉਹ ਕੀ ਕਹਿ ਰਹੇ ਨੇ ਤੇ ਉਹਨਾਂ ਨੇ ਕੀ ਕਿਹਾ ਆ, ਆਓ ਦੇਖਦੇ ਹਾਂ।
ਜਿਹੜੀ ਅਸੀਂ ਦੇਖੀ ਸੀ ਕਿ ਬੀਤੇ ਦਿਨ ਜਿਹੜਾ ਨਵਾਂ ਸ਼ਹਿਰ ਦੇ ਜਿਹੜਾ ਮਹਾ- ਬਾਈਪਾਸ ਹੈ ਗੜ੍ਹਸ਼ੰਕਰ ਰੋਡ ਤੇ, ਉੱਥੇ ਜਿਹੜੇ ਇੱਕ ਨੌਜਵਾਨ ਦੇ ਨਾਲ ਪੁਲਿਸ ਦੀ ਬਹਿਸ ਹੁੰਦੀ ਹੈ ਕਿ ਪੁਲਿਸ ਕਹਿੰਦੀ ਸੀਗੀ ਵੀ ਤੂੰ ਸੜਕ ਦੇ ਵਿਚਕਾਰ ਆਪਣੀ ਰੇਹੜੀ ਲਾਈ ਹੋਈ ਆ, ਜਿਹੜਾ ਆਪਣਾ ਕੰਮ ਕਰਦਾ ਆ, ਪਰ ਉਸ ਵੇਲੇ ਪੁਲਿਸ ਨੂੰ ਜਿਹੜੀ ਆ ਨਵਾਂ ਸ਼ਹਿਰ ਦੇ ਵਿੱਚ ਲੱਗੀਆਂ ਹੋਈਆਂ ਦੋ ਸੌ ਰੇਹੜੀਆਂ ਨਜ਼ਰ ਨਹੀਂ ਆਈਆਂ। ਜਿਹੜੀਆਂ ਰੇਹੜੀਆਂ
ਪੰਥ ਨੂੰ ਭਾਵ।
ਜਿਹੜੀਆਂ ਰੇਹੜੀਆਂ ਟ੍ਰੈਫਿਕ ਦੇ ਵਿੱਚ ਵਿਘਨ ਪਾਉਂਦੀਆਂ ਆ, ਉਹ ਪੁਲਿਸ ਨੂੰ ਨਜ਼ਰ ਨਹੀਂ ਆਈਆਂ। ਇੱਕ ਪੰਜਾਬੀ ਨੌਜਵਾਨ ਜਿਹੜਾ ਆਪਣਾ ਕਿਰਤ ਦਾ ਕੰਮ ਕਰ ਰਿਹਾ ਆ, ਜਿਸ ਜਿੱਥੇ ਪੰਜਾਬ ਸਰਕਾਰ ਇੱਕ ਪਾਸੇ ਹੋਕਾ ਦੇ ਰਹੀ ਆ ਕਿ ਪੰਜਾਬੀਆਂ ਨੂੰ ਆਪਣੀ ਕਿਰਤ ਦੇ ਵੱਲ ਤੁਰਨਾ ਚਾਹੀਦਾ ਆ, ਉਸ ਕਿਰਤ ਨੂੰ ਪਾਸੇ ਕਰਕੇ ਇੱਥੇ ਅਲੱਗ ਉਸ ਨਾਲ ਨੌਜਵਾਨ ਨਾਲ ਧੱਕਾ ਕੀਤਾ ਜਾ ਰਿਹਾ ਆ ਤੇ ਉਸ ਦੇ ਕਾਰੋਬਾਰ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਇਸੇ ਮਾਮਲੇ ਦੇ ਵਿੱਚ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਜਥੇਦਾਰ ਸਾਹਿਬ ਪਹੁੰਚੇ ਆ।
ਹਰ ਵੇਲੇ ਨਾਕਾ ਲਾ ਦਿੰਦੇ ਮੇਰੇ ਮੂਹਰੇ, ਗੱਡੀਆਂ ਦੇ ਇੱਥੇ ਮੂਹਰੇ ਲਾ ਕੇ ਨਾਕਾ।
ਹਾਂਜੀ।
ਤੇ ਟਰੱਕ ਵੀ ਲਿਆਂਦੇ ਕੇ ਇੱਥੇ ਤੇ ਫਸਾ ਦਿੰਦੇ ਮੂਹਰੇ ਲਿਆ ਕੇ ਮੇਰੇ।
ਅੱਛਾ।
ਤੇ ਉਹ ਪੁਲਿਸ ਵਾਲੇ ਹੋਰ ਆ, ਲੇਕਿਨ ਇਹ ਜਿਹੜਾ ਪੁਲਿਸ ਵਾਲਾ, ਇਹ ਜਿਸ ਵੇਲੇ ਹੁਣ ਭਗਵੰਤ ਮਾਨ ਜੀ ਨੇ ਆਣਾ ਸੀਗਾ ਤੇ ਉਹਨਾਂ ਦਾ ਰੋਬ ਨਾਲ, ਧੱਕੇ ਨਾਲ ਮੈਨੂੰ ਕਹਿੰਦੇ ਵੀ ਇੱਕ ਪਹਿਲਾਂ ਏਐਸਆਈ ਹੱਥ ਜੋੜ ਕੇ ਉਹਨੇ ਬੇਨਤੀ ਕੀਤੀ, ਮੈਂ ਗੱਡੀ ਅੰਦਰ ਚੱਕ ਕੇ ਉੱਧਰ ਕਰਤੀ ਪਿੱਛੇ।
ਹਾਂਜੀ।
ਮੈਂ ਕਿਹਾ ਕੋਈ ਗੱਲ ਨਹੀਂ ਬਾਬਾ ਜੀ, ਕਰ ਲੈਂਦੇ ਆ, ਇੱਕ ਦਿਨ ਦੀ ਗੱਲ ਆ।
ਹਾਂਜੀ।
ਮੈਂ ਪਿੱਛੇ ਕਰਤੀ।
ਹਾਂਜੀ।
ਇਹ ਆਇਆ ਉਧਰੋਂ ਜੀਪ ਲੈ ਕੇ, ਜੀਪ ਲੈ ਕੇ ਆ ਕੇ ਮੇਰੇ ਮੂਹਰੇ ਇੱਥੇ ਫਸਾਤੀ।
ਹਾਂਜੀ।
ਫਸਾ ਕੇ ਫਿਰ ਬਾਬਾ ਜੀ ਹਜੇ ਮੇਰੇ ਨਾਲ ਆਏ ਨਹੀਂ ਸੀਗੇ, ਦੂਜੇ ਬਾਬਾ ਜੀ ਕਿੱਥੇ ਗਏ? ਆ ਬਾਬਾ ਜੀ ਮੇਰੇ ਨਾਲ ਸਰਦਾਈ ਲਾਉਂਦੇ ਆ, ਇਹ ਆਏ ਨਹੀਂ ਸੀ ਹਜੇ।
ਹਾਂਜੀ। ਹਾਂਜੀ।
ਤੇ ਉਹ ਆ ਕੇ ਇੱਥੇ ਲਾ ਕੇ ਨਾ ਗੱਡੀ ਮੇਰੇ ਮੂਹਰੇ ਤੇ ਬਦਮਾਸ਼ੀ ਦਿਖਾਉਣ ਲੱਗ ਪਿਆ। ਬਾਪੂ ਨੂੰ ਉਲਟਾ ਸੁਲਟਾ ਬੋਲਿਆ ਬਹੁਤ, ਵੀਡੀਓ 'ਚ ਤੁਸੀਂ ਦੇਖ ਲਿਆ ਬਹੁਤ ਕੁਝ।
ਕੀ ਬੋਲਿਆ? ਕੀ ਬੋਲਿਆ ਹੋਰ?
ਕਹਿੰਦਾ ਇੱਥੇ ਗੱਡੀ ਨਹੀਂ ਲਾਣ ਦੇਣੀ, ਨਾ ਖੋਲਣ ਦੇਣੀ, ਜਦ ਤੱਕ ਭਗਵੰਤ ਮਾਨ ਨੇ ਇੱਥੋਂ ਜਾਣਾ ਨਹੀਂ ਹੈਗਾ। ਤੇ ਚ- ਕਦੇ ਛੱਬੀ ਜਨਵਰੀ ਨੂੰ ਬੰਦ ਕਰਾ ਦਿੰਦੇ, ਕਦੇ ਪੰਦਰਾਂ ਅਗਸਤ ਨੂੰ ਬੰਦ ਕਰਾ ਦਿੰਦੇ, ਕਦੇ ਭਗਵੰਤ ਮਾਨ ਪਿਛਲੇ ਵਾਰ ਆਇਆ ਤਾਂ ਵੀ ਬੰਦ ਕਰਾਤੀ ਮੇਰੀ ਗੱਡੀ। ਤੇ ਐਤਕੀ ਕੁਝ ਬਦਮਾਸ਼ੀ ਜ਼ਿਆਦਾ ਹੀ ਕਰ ਦਿੱਤੀ ਉਹਨੇ।
ਨਹੀਂ, ਇਹ ਸ਼ਹਿਰ ਦੇ ਵਿੱਚ ਹੋਰ ਹੋਰ ਥਾਵਾਂ ਤੇ ਵੀ ਤੇ ਰੇਹੜੀਆਂ ਫੜੀਆਂ ਲੱਗਦੀਆਂ?
ਮੈਂ ਕਿਹਾ ਜੀ ਵਾਹਿਗੁਰੂ। ਬਿਲਕੁਲ ਜੀ, ਬਹੁਤ ਜਾ ਕੇ ਤੁਸੀਂ ਦੇਖ ਸਕਦੇ ਮੇਰੇ ਨਾਲ ਆ ਕੇ ਵੀ ਪੂਰਾ ਤੰਗੀ ਨਾਲ ਸ਼ਹਿਰ ਇਸ ਵੇਲੇ ਰੇਹੜੀਆਂ ਪ੍ਰਵਾਸੀਆਂ ਦੀ ਜ਼ਿਆਦਾ ਲੱਗੀਆਂ ਹੋਈਆਂ। ਮੈਂ ਪਹਿਲਾਂ ਫਰੂਟ ਵੇਚਦਾ ਰਿਹਾ ਨਵਾਂ ਸ਼ਹਿਰ ਦੇ ਵਿੱਚ, ਮੈਨੂੰ ਪ੍ਰਵਾਸੀਆਂ ਨੇ ਬੜਾ ਤੰਗ ਕੀਤਾ। ਪ੍ਰਵਾਸੀਆਂ ਦਾ ਸਾਥ ਆਪਣੇ ਪੰਜਾਬੀ ਬਹੁਤ ਦੇ ਰਹੇ ਨੇ। ਤੇ ਉੱਥੋਂ ਮੈਂ ਛੱਡ ਕੇ ਆ ਗਿਆ। ਮੈਂ ਕਿਹਾ ਕਿਉਂ ਮੈਂ ਕਿਸ ਐਦਾਂ ਦੇ ਕੰਮ ਕਰਨੇ ਆ ਜੀ, ਜਿਹੜਾ ਕਿ ਮੇਰੇ ਤੋਂ ਕੁਝ ਹੋ ਜਾਵੇ ਤਾਂ ਮੈਂ ਆਪਣੇ ਬੱਚੇ ਪਾਲਦਾ ਵੀ ਬਹੁਤ ਮਿਹਨਤ ਨਾਲ। ਮੈਂ ਜ਼ਿਮੀਂਦਾਰਾਂ ਦਾ ਮੁੰਡਾ, ਮੇਰੇ ਕੋਲ ਜ਼ਮੀਨ ਕੋਈ ਹੈ ਨਹੀਂ ਜੀ।
ਆਪਣੇ ਤੁਸੀਂ ਇੱਥੋਂ ਦੇ ਮੂਲ ਇੱਥੋਂ ਦੇ ਲੋਕਲ ਹੋ?
ਹਾਂਜੀ, ਮੇਰਾ ਪਿੰਡ ਪੁੰਨੂ ਮਜਾਰਾ ਹੈ ਜੀ। ਤੇ ਮੇਰੇ ਡੈਡੀ
ਤੁਹਾਡਾ ਬਾਬਾ ਜੀ?
ਮੇਰੀ ਬੁੱਢਾ ਦਾ
ਸ਼ਾਮ।
ਇਹ ਸਿੰਘ ਕਿਰਤ ਕਰਦਾ, ਅੰਮ੍ਰਿਤਸਰ ਇਲਾਕਾ ਵਾ।
ਕੋਲੇ ਸਾਡਾ ਕੋਲੇ ਘਰ ਆ ਇੱਥੇ ਬਾਬਾ ਜੀ ਛਾਉਣੀਆਂ ਗੜ੍ਹ ਸਿੰਘ।
ਆਪਣੇ ਇੱਥੋਂ ਦੇ ਮੂਲ ਪੰਜਾਬੀ, ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹਨ, ਕੋਈ ਗੱਲ ਨਹੀਂ, ਉਹ ਕਿੰਨੇ ਕੁ ਇਹ ਕੰਮ ਕਰਦੇ, ਆਪਣੀ ਕਿਰਤ ਕਰਦੇ?
ਹਾਂਜੀ, ਹਾਂਜੀ, ਆਪਣੇ ਬਹੁਤ ਘੱਟ ਹੈ ਜੀ। ਮੈਂ ਤਾਂ ਵੀਡੀਓ ਇਸੇ ਇਸ ਗੱਲ ਦੀ ਪਾਨਾ ਹੁੰਦਾ ਹੈ ਕਿ ਤੁਸੀਂ ਆਪਣੇ ਪੰਜਾਬ ਛੱਡ ਕੇ ਨਾ ਜਾਓ ਜੀ, ਇੱਥੇ ਕਿਰਤ ਕਰੋ ਤੇ ਮੈਂ ਜੇ ਤੁਹਾਨੂੰ ਕੋਈ ਕੰਮ ਨਹੀਂ ਆਉਂਦਾ, ਮੈਂ ਉਹ ਵੀ ਤੁਹਾਡੀ ਹੈਲਪ ਕਰੂੰਗਾ ਵੀ ਜਿੰਨਾ ਕੁ ਹੋ ਸਕੇ ਮੇਰੇ ਤੋਂ ਮੈਂ ਕੰਮ ਦੱਸੂੰਗਾ ਵੀ ਕਿਹੜਾ ਕਰਨਾ ਆ।
ਕਿਰਤ ਤਾਂ ਤਾਂ ਕਰ ਸਕਦੇ ਆ ਜੇਕਰ ਕਿ ਪ੍ਰਸ਼ਾਸਨ ਸਹਿਯੋਗ ਕਰੇ।
ਇਹਨਾਂ ਦੇ ਬਰਾਬਰ ਕਿਰਤ ਕਰੋ ਤੁਸੀਂ। ਹਾਂਜੀ।
ਪ੍ਰਵਾਸੀ ਆ, ਪ੍ਰਵਾਸੀਆਂ ਵੱਲ ਨੂੰ ਮੋਹ ਨਹੀਂ ਕਰਨਾ ਹਨਾ, ਤੇ ਜਿਹੜੇ ਆਪਣੇ ਅੰਮ੍ਰਿਤਧਾਰੀ ਆ, ਜਿਨ੍ਹਾਂ ਦੇ ਦਾੜੇ ਪ੍ਰਕਾਸ਼ ਆ ਤੇ ਸਿੱਖੀ ਸਰੂਪ ਚ ਆ, ਉਹਨਾਂ ਨੂੰ ਆ ਕੇ ਤੰਗ ਕਰਨਾ, ਪ੍ਰਵਾਸੀਆਂ ਦੇ ਹੱਕ 'ਚ ਜਾ ਕੇ ਖਲੋਣਾ, ਆਪਣੇ ਜਿਹੜੇ ਸਿੱਖ ਵਾ, ਸਿੱਖਾਂ ਦੇ ਵਿਰੋਧ ਵਿੱਚ ਜਾ ਕੇ ਉਹਨਾਂ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ ਕਿ ਆਪਣੀ ਕਿਰਤ ਬੰਦ ਕਰ ਦੇਣ। ਉਹ ਸਿੱਖ ਕੀ ਕਰਨ? ਕੈਨੇਡਾ ਦੇ ਵਿੱਚ ਵੀ ਜਿਹੜੇ ਸਾਡੇ ਸਿੱਖ ਆ, ਉਹ ਜਾ ਕੇ ਕਿਰਤ ਕਰਦੇ ਆ। ਕੈਨੇਡਾ ਦੀ, ਅਮਰੀਕਾ ਦੀ, ਯੂਰਪ ਦੀ ਸਰਕਾਰ ਉਹਨਾਂ ਦੀ ਉਸਤਤ ਕਰਦੀ ਆ ਕਿ ਹਾਂ ਵੀ ਬਹੁਤ ਵਧੀਆ ਜੀਵਨ ਹੈ ਇਹਨਾਂ ਦਾ, ਇਹ ਕਿਰਤ ਕਰਦੇ ਆ, ਇਹਨਾਂ 'ਚ ਕੋਈ ਵੀ ਬੰਦੇ ਗਲਤ ਨਹੀਂ ਆ। ਠੀਕ ਆ ਜੀ।
ਦੇਖੋ ਅ, ਆਪਣੇ ਜੀ ਮਸਲਾ ਇਹ ਹੈਗਾ ਵੀ ਆਪਾਂ ਸਾਰੇ ਜਾਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਹਾਂ।
ਹਾਂਜੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਸਨਮਾਨ ਹੀ, ਸਾਰਿਆਂ ਨੂੰ ਬਰਾਬਰ ਦੇ ਵਸੀਲੇ ਦਿੱਤੇ ਜਾਂਦੇ ਸੀ। ਤੇ ਦੂਜੇ ਬੰਨੇ ਜਦੋਂ ਆਪਾਂ ਅੱਜ ਗੱਲ ਕਰਦੇ ਹਾਂ, ਦੇਖੋ ਇਹ ਜਿਹੜੇ ਸਾਡੇ ਲੋਕ ਇੱਥੇ ਆਪਣੀ ਕੋਈ ਧਰਮ ਦੀ ਸੱਚੀ ਸੁੱਚੀ ਕਿਰਤ ਕਰਦੇ ਆ, ਔਰ ਇਕੱਲਾ ਇੱਥੇ ਨਹੀਂ ਆ, ਇਹ ਅ, ਨਵਾਂ ਸ਼ਹਿਰ ਹੋ ਜੇ ਜਾਂ ਖਰੜ ਜਾਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਾਂ ਲੁਧਿਆਣਾ ਜਾਂ ਕਿਤੇ ਵੀ, ਤਾਂ ਜਿਹੜਾ ਇ- ਇੱਥੋਂ ਦੇ ਮੂਲ ਲੋਕ ਆ, ਉਹਨਾਂ ਦਾ ਧਰਮ ਭਾਵੇਂ ਕੋਈ ਵੀ ਹੋਵੇ, ਉਹ ਸਿੱਖ ਹੋਵੇ, ਹਿੰਦੂ ਹੋਵੇ, ਕੋਈ ਵੀ ਹੋਵੇ, ਉਹਨਾਂ ਨੇ ਵੀ ਆਪਣੇ ਰੁਜ਼ਗਾਰ ਦੇ ਜਿਹੜੇ ਵਸੀਲੇ ਆ ਉਹ ਤੇ ਇੱਥੋਂ ਹੀ ਪੈਦਾ ਕਰਨੇ ਆ। ਜਦੋਂ ਬਾਕੀ ਥਾਵਾਂ ਦੇ ਉੱਤੇ ਇਹ ਸਾਰੇ ਕੁਛ ਲੱਗ ਰਿਹਾ ਵਾ, ਤਾਂ ਫਿਰ ਇਵੇਂ ਕਿਸੇ ਨੂੰ ਤੰਗ ਕਰਨਾ ਮੇਰੇ ਹਿਸਾਬ ਦੇ ਨਾਲ ਇਹ ਠੀਕ ਨਹੀਂ ਆ, ਕਿਉਂਕਿ ਇਹ ਲੋਕ ਇੱਕ ਬੰਨੇ ਤਾਂ ਆਪਾਂ ਕਹਿ ਰਹੇ ਹਾਂ ਵੀ ਇੱਥੇ ਰੁਜ਼ਗਾਰ ਕਰਨ ਆਣ ਕੇ, ਇੱਥੇ ਆਣ ਕੇ ਕੰਮ ਕਰਨ, ਕੋਈ ਕੰਮ ਮਾੜਾ ਨਹੀਂ ਆ। ਸਰਕਾਰ ਰੁਜ਼ਗਾਰ ਤੇ ਇਹਨਾਂ ਨੂੰ ਦੇ ਨਹੀਂ ਸਕੀ, ਇਹਨਾਂ ਦੇ ਹੋਰ ਵਸੀਲੇ ਆਪ ਤੇ ਪੈਦਾ ਨਹੀਂ ਕਰ ਸਕੀ, ਪਰ ਜੇ ਇਹਨਾਂ ਕਿਰਤੀ ਲੋਕਾਂ ਨੇ ਆਪਣੇ ਵਸੀਲੇ ਆਪ ਪੈਦਾ ਕਰਕੇ ਆਪਣੀ ਇਹ ਸੱਚੀ ਸੁੱਚੀ ਕਿਰਤ ਆ ਇਹ ਕਰਦੇ ਰਹਿ ਕਰ ਰਹੇ ਆ, ਤੇ ਸਰਕਾਰ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ, ਨਗਰ ਕੌਂਸਲਾਂ ਨੂੰ, ਨਗਰ ਨਿਗਮਾਂ ਨੂੰ, ਜਾਂ ਤੇ ਉਹ ਕੋਈ ਥਾਂ ਤੈਅ ਕਰ ਦੇਣ ਵੀ ਇੱਥੇ ਇਹਨਾਂ ਦਾ ਸਾਰਾ ਜਿਹੜਾ ਸਿਸਟਮ ਆ ਚੱਲੂਗਾ, ਸਾਰਿਆਂ ਦਾ ਹੀ ਫਿਰ ਉੱਥੇ ਚੱਲੇ। ਪਰ ਜਿਵੇਂ ਸਰਦਾਰ ਜੀ ਨੇ ਆਖਿਆ ਵੀ ਪੱਗ ਵੇਖ ਕੇ ਟਾਰਗੇਟ ਕਰਦੇ ਆ, ਇਹ ਤੇ ਫਿਰ ਪੰਜਾਬ ਦੇ ਵਿੱਚ ਚੰਗੀ ਗੱਲ ਥੋੜ੍ਹਾ ਹੈਗੀ। ਜੇ ਇੱਥੇ ਹੀ ਇੱਥੋਂ ਦੇ ਰਹਿਣ ਵਾਲਿਆਂ ਨੂੰ ਰੁਜ਼ਗਾਰ ਨਹੀਂ ਆਪਾਂ ਕਰਨ ਦੇਣਾ, ਉਹਨਾਂ ਨੂੰ ਕਿਰਤ ਨਹੀਂ ਕਰਨ ਦੇਣੀ, ਇਹ ਲੋਕ ਫਿਰ ਕਿੱਥੇ ਜਾਣਗੇ? ਸਰਕਾਰ ਇੱਦਾਂ ਨਾ ਕਰੇ। ਨਗਰ ਨਿਗਮ, ਨਗਰ ਕੌਂਸਲ, ਪ੍ਰਸ਼ਾਸਨ ਇਵੇਂ ਨਾ ਕਰੇ ਇਹਨਾਂ ਨੂੰ। ਹਾਂ ਠੀਕ ਹੈ, ਜੇ ਕੋਈ ਸੜਕ ਰੁਕਦੀ ਆ, ਪ੍ਰਸ਼ਾਸਨ ਦਾ ਹੱਕ ਆ ਵੀ ਉਹ ਸਾਈਡ ਤੇ ਕਰਾ ਦੇ। ਕੋਈ ਟ੍ਰੈਫਿਕ ਜਾਮ ਨਹੀਂ ਹੋਣੀ ਚਾਹੀਦੀ, ਲੋਕਾਂ ਨੂੰ ਤੰਗੀ ਨਹੀਂ ਹੋਣੀ ਚਾਹੀਦੀ, ਆਵਾਜਾਈ ਸੁਚਾਰੂ ਚੱਲਣੀ ਚਾਹੀਦੀ ਆ। ਪਰ ਜੇ ਕੋਈ ਸਾਈਡ ਦੇ ਉੱਤੇ ਖੜਾ ਮੂਲ ਵਾਸੀ ਇੱਥੋਂ ਦਾ ਪੰਜਾਬੀ ਜੇ ਕੋਈ ਆਪਣਾ ਰੁਜ਼ਗਾਰ ਕਰ ਰਿਹਾ ਵਾ, ਤੇ ਇਹਨਾਂ ਨੂੰ ਰੋਕਣਾ ਨਹੀਂ ਚਾਹੀਦਾ। ਇਹ ਕਿੱਥੇ ਜਾਣ ਫਿਰ, ਦੱਸੋ ਨਾ, ਇਹ ਕਿੱਥੇ ਜਾਣ? ਇਹ ਆਪਣੇ ਆਲੇ ਦੁਆਲੇ ਹੀ ਕੰਮ ਕਰਨਗੇ। ਦੂਜਾ, ਸ਼ਹਿਰ ਦੇ ਵਿੱਚ ਜਿਹੜੀਆਂ ਭੀੜ ਭਾੜ ਵਾਲੀਆਂ ਸਗੋਂ ਥਾਵਾਂ ਵਾ, ਮੈਂ ਵੀ ਇਹਨਾਂ ਸ਼ਹਿਰਾਂ ਦੇ ਵਿੱਚੋਂ ਦੀ ਲੰਘਦਾ ਹੀ ਆ ਤੇ ਮੈਂ ਦੇਖਦਾ ਉੱਥੇ ਕੀ ਬਣਿਆ, ਉੱਥੇ ਆਪਾਂ ਛੋਟ ਦੇ ਦਿੰਨੇ ਆ। ਇਸ ਕਰਕੇ ਬਰਾਬਰ ਰੱਖੋ। ਹਰ ਸਟੇਟ ਦੇ ਵਿੱਚ ਜਿਹੜੇ ਉੱਥੋਂ ਦੇ ਮੂਲ ਵਾਸੀ ਹੁੰਦੇ ਆ, ਉਹਨਾਂ ਨੂੰ ਤੇ ਸਗੋਂ ਪਹਿਲ ਹੁੰਦੀ ਆ। ਭਾਵੇਂ ਕਿ ਮੈਂ ਨਹੀਂ ਕਹਿੰਦਾ ਵੀ ਪੰਜਾਬ ਕਿਸੇ ਨੂੰ ਧੱਕੇ ਮਾਰਦਾ, ਨਾ ਮਾਰੂਗਾ। ਜੇ ਕੋਈ ਇੱਥੇ ਕਿਰਤ ਕਰਨ ਆਇਆ ਭਾਵੇਂ ਕਰੀ ਜਾਵੇ, ਪਰ ਉਹਦਾ ਇਹ ਨਹੀਂ ਆ ਵੀ ਇੱਥੋਂ ਦੇ ਲੋਕਾਂ ਨੂੰ ਆਪਾਂ ਦਬਾ ਦਈਏ, ਮੂਲ ਵਾਸੀਆਂ ਨੂੰ, ਪੰਜਾਬੀਆਂ ਨੂੰ, ਉਹਨਾਂ ਨੂੰ ਆਪਾਂ ਦਬਾ ਦਈਏ ਤੇ ਦੂਜਿਆਂ ਦਾ ਆਪਾਂ ਕੰਮ ਕਹੀਏ ਵੀ ਉਹ ਕਰੀ ਜਾਣ। ਇਹ ਗੱਲਾਂ ਪੰਜਾਬ ਦੇ ਵਿੱਚ ਨਹੀਂ ਚੱਲਣੀਆਂ, ਇਹ ਗੱਲਾਂ ਠੀਕ ਨਹੀਂ ਹੈਗੀਆਂ। ਪ੍ਰਸ਼ਾਸਨ ਐਵੇਂ ਨਾ ਇਦਾਂ ਦੇ ਕੰਮ ਕਰੇ। ਵੇਖੋ, ਇਹ ਕਿਰਤੀ ਲੋਕ ਆ, ਲੋੜਵੰਦ ਲੋਕ ਆ, ਜਾਂ ਤੇ ਇਹਨਾਂ ਦੇ ਰੁਜ਼ਗਾਰ ਦੇ ਵਸੀਲੇ ਪੈਦਾ ਕਰਦੇ, ਸਰਕਾਰ ਨੇ ਕਈ ਕੁਛ ਕਿਹਾ ਸੀ, ਤੇ ਜਾਂ ਇਹਨਾਂ ਨੂੰ ਕੰਮ ਕਰਨ ਦਵੇ, ਇਹਨਾਂ ਨੂੰ ਕੰਮ ਤੋਂ ਨਹੀਂ ਰੋਕਣਾ ਚਾਹੀਦਾ। ਆਪਾਂ ਪੂਰੇ ਪੰਜਾਬ 'ਚ ਘੁੰਮ ਰਹੇ ਹਾਂ, ਜਿੱਥੇ ਵੀ ਸਾਡਾ, ਮੈਂ ਕਹਿੰਦਾ ਭਾਵੇਂ ਉਹ ਸਿੱਖ ਵਾ, ਭਾਵੇਂ ਉਹ ਹਿੰਦੂ ਆ, ਭਾਵੇਂ ਇੱਥੋਂ ਦਾ ਮੂਲ ਮੁਸਲਮਾਨ ਆ, ਭਾਵੇਂ ਈਸਾਈ ਵੀ ਹੈਗਾ ਇੱਥੋਂ ਦਾ, ਜੇ ਉਹ ਆਪਣੀ ਕੋਈ ਕਿਰਤ ਕਰ ਰਿਹਾ ਸੱਚੀ ਸੁੱਚੀ, ਅਸੀਂ ਤੇ ਉਹਨਾਂ ਨੂੰ ਥਾਪੜਾ ਦੇਣ ਜਾਵਾਂਗੇ। ਇਹ ਸੱਚੇ ਪਾਤਸ਼ਾਹ ਦਾ ਥਾਪੜਾ ਵਾ। ਇਹ ਧਰਮ ਦੀ ਕਿਰਤ ਕਰੋ। ਸਾਡੇ ਗੁਰੂ ਨੇ ਕਿਹਾ, ਉਦਮ ਕਰਿੰਦਿਆ ਜੀਉ ਤੂੰ, ਕਮਾਵਦਿਆਂ ਸੁੱਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਇਹਨਾਂ ਅੱਖਾਂ ਦੇ ਵਿੱਚ ਹੰਝੂ ਨਹੀਂ ਚਾਹੀਦੇ, ਇਹਨਾਂ ਅੱਖਾਂ ਦੇ ਵਿੱਚ ਖੁਸ਼ੀ ਚਾਹੀਦੀ ਆ। ਇਹ ਇੱਥੋਂ ਦੇ ਮੂਲ ਵਾਸੀ ਆ। ਅਸੀਂ ਆਪਣੇ ਸਰਦਾਰਾਂ ਨੂੰ, ਪੰਜਾਬੀਆਂ ਨੂੰ ਇੱਥੇ ਪੰਜਾਬ ਦੇ ਵਿੱਚ ਜਲੀਲ ਨਹੀਂ ਹੋਣ ਦਵਾਂਗੇ। ਅਸੀਂ ਇੱਥੋਂ ਦੇ ਹੀ ਹਾਂ। ਹਾਂ, ਜੇ ਕੋਈ ਕਾਨੂੰਨੀ ਨੁਕਤਾ ਨਿਗਾਹ ਤੋਂ ਗੱਲ ਆ ਤੇ ਫਿਰ ਸਾਰੇ ਸ਼ਹਿਰਾਂ ਚੋਂ ਸਾਰਿਆਂ ਦੀਆਂ ਰੇਹੜੀਆਂ ਚੁੱਕ ਦੋ, ਪਰ ਇੱਥੋਂ ਦੇ ਮੂਲ ਵਾਸੀਆਂ ਦੇ ਨਾਲ ਧੱਕੇਸ਼ਾਹੀ ਬਰਦਾਸ਼ਤ ਬਿਲਕੁਲ ਨਹੀਂ ਕੀਤੀ ਜਾਊਗੀ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਹਦਾਇਤ ਆ ਭਈ ਇਹਨਾਂ ਕਿਰਤੀਆਂ ਦਾ ਸਾਥ ਦਿਓ। ਇਹਨਾਂ ਕਿਰਤੀਆਂ ਕਰਕੇ ਸਾਰਾ ਸਿਸਟਮ ਚੱਲਦਾ। ਇਹਨਾਂ ਅੱਖਾਂ ਦੇ ਵਿੱਚ ਹੰਝੂ ਨਹੀਂ, ਇਹਨਾਂ ਅੱਖਾਂ 'ਚ ਖੁਸ਼ੀ ਚਾਹੀਦੀ ਆ। ਇਹਨਾਂ ਨੇ ਵਿਚਾਰਿਆਂ ਨੇ ਕਿਹੜੀਆਂ ਫੈਕਟਰੀਆਂ ਲਾ ਲਈਆਂ ਵਾ, ਕਿਰਤ ਕਰ ਰਹੇ ਆ, ਸੱਚੀ ਸੁੱਚੀ ਕਿਰਤ ਵਾ। ਇਹਨਾਂ ਦਾ ਸਾਥ ਦੇਵੇ ਸਰਕਾਰ, ਧੱਕੇਸ਼ਾਹੀ ਨਾ ਕਰੇ ਤੇ ਇੱਥੋਂ ਦੇ ਮੂਲ ਵਾਸੀਆਂ ਨੂੰ ਕੰਮ ਕਰਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਵੱਲੋਂ ਸਰ, ਉਹਦੇ ਦੀ ਨਾ ਵਿਰੋਧ ਦੇ ਵਿੱਚ ਅੱਜ ਕੱਲ੍ਹ ਬਾਰਾਂ ਤਰੀਕ ਨੂੰ ਜਨਰਲ ਇਜਲਾਸ ਲਾਇਆ ਜਾ ਰਿਹਾ। ਉਹਦੇ ਵਿੱਚ ਉਹਨਾਂ ਨੇ ਆਰੋਪ ਲਾਇਆ ਕਿ
ਅੱਜ ਅੱਜ ਆਪਣਾ ਦੇਖੋ, ਹਰ ਥਾਂ ਤੇ ਨਾ ਆਪਾਂ ਨੂੰ ਇਹ ਗੱਲਾਂ ਕਰਨੀਆਂ ਵੀ ਜ਼ਰੂਰੀ ਆ। ਉਹ ਉਹਦੇ ਤੁਹਾਨੂੰ ਹੰਝੂ ਨਹੀਂ ਦਿਖਦੇ?
ਧੱਕਾ ਇਹਨਾਂ ਨਾਲ ਕੋਈ ਨਹੀਂ ਕੀਤਾ ਗਿਆ।
ਐਦਾਂ ਵਾ ਜੀ, ਐਦਾਂ ਮੇਰੀ ਬੇਨਤੀ ਸੁਣੋ, ਕੋਈ ਸਟੰਟ ਨਹੀਂ ਖੇਡਿਆ ਗਿਆ।
ਇਹ ਤੇ ਕੀ ਕਹਿਣਾ? ਨਹੀਂ ਨਹੀਂ,
ਕਾਰਨ ਕੀ ਹੈ, ਜਿਹੜਾ ਦੁਨੀ ਚੰਦ ਏਐਸਆਈ ਮੇਲੀ ਚੌਂਕੀ ਦੇ ਵਿੱਚ ਇਸ ਸਮੇਂ ਇੰਚਾਰਜ ਹੈ, ਉਹ ਹਮੇਸ਼ਾ ਹੀ ਸਿੱਖਾਂ ਦੇ ਨਾਲ ਧੱਕਾ ਕਰਦਾ ਵਾ, ਗੁੰਡਾਗਰਦੀ ਕਰਦਾ ਵਾ। ਇੱਕ ਸਿੱਖ ਦਾ ਸਾਰਾ ਸਮਾਨ ਜਿਹੜਾ ਗੁਰੂ ਘਰ ਦੇ ਵਿੱਚੋਂ ਕਮੇਟੀ ਨੇ ਚੋਰੀ ਕਰ ਲਿਆ, ਫਰਿੱਜ ਤੱਕ, ਕੂਲਰਾਂ ਤੱਕ। ਉਹ ਬੰਦੇ ਦੇ ਕੋਲ ਦਰਖਾਸਤ ਦਿੱਤੀ ਹੋਈ ਇੱਕ ਮਹੀਨੇ ਤੋਂ ਉੱਪਰ ਜ਼ਿਆਦਾ, ਕੋਈ ਕਾਰਵਾਈ ਨਹੀਂ ਕੀਤੀ।
ਮੇਰੇ ਕੋਲ
ਉਹ ਬੰਦਾ ਗੁੰਡਾਗਰਦੀ ਕਰਦਾ, ਇੱਥੇ ਆ ਕੇ ਇਹਨਾਂ ਨੂੰ ਕਹਿ ਰਿਹਾ ਚਿੱਟਾ ਵੇਚ ਲਓ। ਇਹ ਕੰਮ ਦੇ ਵਿੱਚ ਕੀ ਫਾਇਦਾ ਵਾ?
ਸਾਰਾ ਸਮਾਨ ਚੁੱਕ ਹੋ ਗਿਆ ਉਹ
ਦੇਖੋ
ਬਾਬਾ ਜੀ, ਮੈਨੂੰ ਟੀਕੇ
ਬੰਦੇ ਦਾ,
ਇੱਕ ਮੈਂ ਇੱਕ ਮੈਂ ਇੱਕ ਮੈਂ ਮੇਰੀ
ਤੱਕ ਵੇਚ
ਵਿਰੋਧੀਆਂ ਦਾ ਸਾਥ ਦੇ ਰਹੇ ਆ, ਹਨਾ।
ਵਿਰੋਧੀਆਂ ਦਾ ਸਾਥ ਦੇ ਰਿਹਾ।
ਐਸਐਚਓ ਨੇ ਤੁਹਾਨੂੰ ਆਖਿਆ ਜਿੱਦਣ ਇੱਥੇ ਇੱਕ ਦਿਨ ਹੋਇਆ ਸੀ ਨਵਾਂ ਐਸਐਚਓ ਆਇਆ, ਇਹਨੂੰ ਆਣ ਕੇ ਦਬਕੇ ਮਾਰਦਾ, ਆਂਦਾ ਸਮਾਨ ਚੱਕ ਲਾ ਓਏ।
ਧਮਕੀ ਦੇ ਕੇ ਗਿਆ ਜੀ ਮੈਨੂੰ, ਕਹਿੰਦਾ ਸਮਾਨ
ਇਹਦਾ
ਆਂਦਾ ਮੈਂ
ਚੱਕ ਇੱਥੋਂ।
ਇਨ ਕਾਰਨ ਕੀ ਹੈ?
ਤੈਨੂੰ ਪਤਾ ਹੁਣ ਇੱਥੇ ਐਸਐਚਓ ਆ ਗਿਆ, ਇਹ ਐਸਐਚਓ ਦੀ ਬਿਲਡਿੰਗ ਆ।
ਅੱਜ ਦਾ ਨਹੀਂ।
ਕੀ ਉਹਨਾਂ ਉਹਨਾਂ ਨੇ ਕਿਹਾ।
ਦੇਖੋ ਦੇਖੋ ਸਰਦਾਰ ਜੀ,
ਜੇ ਪੁਲਿਸ
ਆਹ ਦੇਖੋ,
ਸਰਦਾਰ ਜੀ,
ਐਦਾਂ ਸਿੱਖਾਂ ਦੇ ਨਾਲ ਕਰੂਗੀ,
ਆਹ ਲਓ ਬਾਬਾ ਜੀ,
ਸਰਦਾਰ ਜੀ, ਇੱਕ ਮਿੰਟ।
ਸਾਰੇ ਪੰਜਾਬ ਦੇ ਵਿੱਚ ਹੋਕਾ ਦਵਾਂਗੇ।
ਆਹ ਦੇਖੋ, ਪੰਜ ਸਾਲ ਹੋ ਗਏ ਸਹਿਨ ਕਰਦੇ ਨੂੰ, ਮੈਂ ਕਦੇ ਕਿਸੇ ਦੀ ਨੌਕਰੀ 'ਚ ਲੱਤ ਨਹੀਂ ਮਾਰੀ ਅੱਜ ਤੱਕ।
ਸਰਦਾਰ ਜੀ,
ਪੰਜ ਸਾਲ ਹੋ ਗਏ ਸਹਿਨ ਕਰਦੇ।
ਸਰਦਾਰ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਸਰਦਾਰ ਜੀ, ਇੱਕ ਮਿੰਟ ਜੀ। ਦੇਖੋ, ਸਰਕਾਰਾਂ ਦਾ ਕੰਮ ਹੁੰਦਾ ਆਪਣੇ ਨਾਗਰਿਕਾਂ ਦਾ ਖਿਆਲ ਰੱਖਣਾ, ਉਹਨਾਂ ਦਾ ਇਹ ਬੇਸਿਕ ਕੰਮ ਆ।
ਏਦਾਂ ਗੱਡੀਆਂ ਲਾਉਂਦੇ ਮੇਰੇ ਮੂਹਰੇ,
ਜਾਂ ਤੇ ਇਹਨਾਂ ਨੂੰ ਰੁਜ਼ਗਾਰ ਦਵੇ, ਜਾਂ ਰੁਜ਼ਗਾਰ ਦੇ ਵਸੀਲੇ ਦਵੇ, ਜਾਂ ਇਹਨਾਂ ਦੀ ਗੱਲ ਸੁਣੇ, ਜਾਂ ਤੇ ਇਦਾਂ ਕਰ ਦੋ, ਸਾਰੇ ਸ਼ਹਿਰਾਂ ਚੋਂ ਸਾਰੀਆਂ ਰੇਹੜੀਆਂ ਫੜੀਆਂ ਚੱਕ ਦੋ, ਸਫਾਈ ਕਰ ਦੋ, ਜਾਂ ਤੇ ਸਾਰਿਆਂ ਦਾ ਹੀ ਕਰ ਦੋ, ਜਾਂ ਫਿਰ ਇੱਥੋਂ ਦੇ ਜਿਹੜੇ ਪੰਜਾਬੀ ਆ ਇਹਨਾਂ ਦੇ ਨਾਲ ਧੱਕਾ ਨਾ ਕਰੋ।
ਮੇਰੇ ਕੋਲ ਸਬੂਤ ਆ ਸਾਰੇ।
ਪੁਲਿਸ ਜਿਹੜੀ ਆ ਇਹ ਪਬਲਿਕ ਸਰਵੈਂਟ ਆ, ਇਹ ਪਬਲਿਕ ਦੀ ਨੌਕਰ ਆ, ਲੋਕਾਂ ਦੇ ਟੈਕਸ ਦੇ ਨਾਲ ਇਹਨਾਂ ਨੂੰ ਤਨਖਾਹਾਂ ਮਿਲਦੀਆਂ। ਕਿਸੇ ਨੂੰ ਕੋਈ ਰਾਈਟ ਨਹੀਂ ਆ ਇੱਕ ਆਮ ਬੰਦੇ ਨੂੰ ਉਹ ਥ੍ਰੈਟ ਕਰੇ, ਉਹ ਉਹਦਾ ਧਰਮ ਕੋਈ ਵੀ ਹੋਵੇ ਨਾਗਰਿਕ ਦਾ। ਇਸ ਕਰਕੇ ਜੋ ਕੁਝ ਵੀ ਆ ਗਲਤ ਆ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਨੂੰ ਬੜੇ ਪ੍ਰੇਮ ਨਾਲ, ਇਤਫਾਕ ਨਾਲ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਆ। ਹਾਂ, ਟ੍ਰੈਫਿਕ ਸੁਚਾਰੂ ਚੱਲੇ, ਹਰ ਪਾਸੇ ਚੱਲੇ, ਬਾਜ਼ਾਰਾਂ 'ਚ ਵੀ ਦੇਖਣ, ਪਰ ਇੱਥੋਂ ਦੇ ਮੂਲ ਵਾਸੀਆਂ ਨੂੰ ਰੁਜ਼ਗਾਰ ਕਰਨ ਦਿੱਤਾ ਜਾਵੇ, ਜਾਂ ਫਿਰ ਇਹਨਾਂ ਨੂੰ ਰੁਜ਼ਗਾਰ ਤੁਸੀਂ ਦੇ ਦਿਓ। ਪਰ ਮੈਂ ਐਜ ਏ ਜਥੇਦਾਰ ਆਪਣੇ ਸਿੱਖ ਭਰਾਵਾਂ ਦੇ ਅੱਖਾਂ ਦੇ ਵਿੱਚ ਹੰਝੂ ਨਹੀਂ ਵੇਖ ਸਕਦਾ। ਅਸੀਂ ਕਿੱਦਾਂ ਦੇਖ ਲਾਂਗੇ? ਇਹ ਕਿੱਥੇ ਜਾਣਗੇ ਸਾਡੇ ਲੋਕ? ਇੱਕ ਬੰਨੇ ਤੇ ਕਹਿੰਦੇ ਵੀ ਬਾਹਰ ਨੂੰ ਮੂੰਹ ਚੁੱਕ ਲਿਆ ਜੇ, ਫਿਰ ਕੀ ਕਰਨੇ ਦੱਸੋ? ਕੰਮ ਹੀ ਕਰ ਰਹੇ ਨਾ, ਲੁੱਟ ਖੋਹ ਡਾਕਾ ਤਾਂ ਨਹੀਂ ਕਰ ਰਹੇ। ਸਰਕਾਰ ਨਸ਼ਿਆਂ ਨੂੰ ਨੱਥ ਪਾਵੇ, ਗਰੀਬਾਂ ਨੂੰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਸੀਐਮ ਸਾਹਿਬ ਜਿਹੜੇ ਆਏ ਸੀ, ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਸੀਗਾ, ਸੀਐਮ ਸਾਹਿਬ ਆਏ ਸੀਗੇ। ਉਹ ਸੀਐਮ ਸਾਹਿਬ ਦੇ ਆਉਣ ਦੀ ਅਹ, ਉਹਦੇ ਵਿੱਚ ਜਿਹੜਾ ਇਹ ਰੂਟ ਲੱਗਾ ਸੀਗਾ, ਹਾਈਵੇ ਤੇ ਰੂਟ ਲੱਗਾ ਸੀਗਾ ਸਾਰੇ, ਤੇ ਉੱਥੇ ਅਹ, ਆਪਣੇ ਸਾਡੇ ਐਸਆਈ ਦੁਨੀ ਚੰਦ ਨੇ, ਉਹਨਾਂ ਦਾ ਰੂਟ ਲੱਗਾ ਸੀਗਾ ਜਿਹੜਾ ਮਹਿੰਦੀਪੁਰ ਬਾਈਪਾਸ ਤੇ। ਉਹ ਇਹ ਜਿਹੜੀ ਹੈਗੀ ਆ ਅਹ, ਅਹ, ਜਿਹੜੇ ਇੱਥੇ ਨਾਮਧਾਰੀਆਂ ਦੇ ਕਰਕੇ ਹੈਗੇ ਲਾਉਂਦੇ ਆ ਆਪਣੇ ਅਹ, ਇਹਨਾਂ ਦੀ ਜੂਸ ਦੀ ਵਗੈਰਾ ਰੇਹੜੀ ਜਿਹੀ ਹੈਗੀ ਆ, ਤੇ ਕੁਛ ਨਾ ਇਹ ਆਪਣਾ ਸਮਾਨ ਜਿਹੜਾ ਮੋਹਰੇ ਮੇਨ ਰੋਡ ਦੇ ਉੱਪਰ ਰੱਖ ਲੈਂਦੇ ਆ, ਤੇ ਉਸ ਕਰਕੇ ਉਹਨੂੰ ਸਿਰਫ ਉਹਨੂੰ ਇੰਨਾ ਕਿਹਾ ਸੀ ਵੀ ਜਿਹੜਾ ਤੁਹਾਡਾ ਸਮਾਨ ਰੋਡ ਦੇ ਉੱਤੇ ਰੱਖਿਆ, ਰੋਡ ਤੋਂ ਪਿੱਛੇ ਕਰ ਲਓ। ਇਹਨਾਂ ਨੂੰ ਅਹ, ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਦੀ ਆਈਆਂ ਇਹ ਇਹ ਕੰਪਲੇਂਟਾਂ, ਤੇ ਇਹ ਰੋਡ ਨੂੰ ਕਾਫੀ ਇਹ ਮਤਲਬ ਅੱਗੇ ਢੱਕ ਲੈਂਦੇ ਆ, ਇਸ ਕਰਕੇ ਉੱਥੇ ਜਿਹੜੇ ਵਹੀਕਲਾਂ ਦੀ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਉਹਨੂੰ ਪਿੱਛੇ ਨੂੰ ਕਿਹਾ ਸੀ ਥੋੜਾ ਜਿਹਾ ਇਹ ਅਹ, ਇਸ ਤਰ੍ਹਾਂ ਪਹਿਲਾਂ ਵੀ ਆਈਆਂ, ਤੇ ਜਿਹੜਾ ਰੋਡ ਬਲੌਕ ਕਰਨ ਦਾ ਕਿਸੇ ਨੂੰ ਅਧਿਕਾਰ ਨਹੀਂ। ਅਹ, ਇਹ ਜਿਹੜਾ ਵੀ ਰੋਡ ਬਲੌਕ ਕਰੂਗਾ ਉਹਦੇ ਖਿਲਾਫ ਕਾਰਵਾਈ ਵੀ ਕਰਾਂਗੇ। ਤੇ ਇਹੀ ਗੱਲ ਸੀ, ਉਹਨੂੰ ਸਿਰਫ ਪਿੱਛੇ ਕਰਨ ਨੂੰ ਕਿਹਾ ਸੀ, ਤੇ ਥੋੜਾ ਜਾਣਬੁੱਝ ਕੇ ਇਹ ਮੀਡੀਆ ਦੇ ਵਿੱਚ ਇਹ ਛਾਇਆ ਵੀ ਇਸ ਤਰ੍ਹਾਂ ਕਰਕੇ ਪੁਲਿਸ ਧੱਕਾ ਕਰਦੀ, ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ ਗਿਆ।